ਅਸੀਂ ਦਸ ਦਸ ਬੰਦੇ ਕੰਮ ਕਰਦੇ ਹਾਂ, ਜਿੱਥੇ ਹੋਣਾ ਇਕੱਲਾ ਇਕੱਲਾ ਬੰਦਾ ਕੰਮ ਕਰਦਾ।
ਦਸ ਦਸ ਬੰਦੇ ਡੋਰ ਬਣਾਉਣ ਦਾ ਕੰਮ ਕਰਦੇ ਸੀ।
ਹਾਂ, ਅੱਡੇ ਵੀ ਸ਼ਹਿਰ 'ਚ ਘੱਟ ਤੋਂ ਘੱਟ ਰਹਿੰਦੇ ਪੰਜੀ ਤੀਹ। ਇਹ ਡੋਰ ਭਾਜੀ ਥੱਲੇ ਡਿੱਗ ਪੈਂਦੀ ਆ, ਉਹ ਡੋਰ ਡਿੱਗਦੀ ਨਹੀਂ ਆ, ਉਹ ਡੋਰ ਉੱਡਦੀ ਰਹਿੰਦੀ ਆ। ਜਿਸ ਤਰ੍ਹਾਂ ਦਰਖਤ ਨਾਲ ਅੜਦੀ ਆ, ਉਹ ਉੱਡਦੀ ਰਹਿਣੀ। ਇਹ ਵਿਕਦੀ ਸੀ ਕੋਈ ਦਸ ਰੁਪਏ ਗੋਟ, ਅੱਠ ਰੁਪਏ ਗੋਟ, ਦਸ ਰੁਪਏ।
ਤੇ ਹੁਣ ਇੰਨਾ ਫਰਕ ਪੈ ਗਿਆ ਰੇਟ ਦਾ।
ਹਾਂ, ਰੁਪਈਏ ਕੁ ਦਾ ਲੜ ਵਿਕਦਾ ਹੁੰਦਾ ਸੀ।
ਬੱਲੇ ਬੱਲੇ।
ਹੁਣ ਇਹ ਵੇਲੇ ਦਸ ਰੁਪਏ ਦਾ ਲੜ ਨਹੀਂ ਵਾਰਾ। ਦੁੱਧ ਕੀ ਭਾਅ ਹੈ? ਦੋ ਢਾਈ ਰੁਪਏ ਕਿਲੋ ਦੁੱਧ ਮਿਲਦਾ ਹੈ। ਪੰਜਾਹ ਰੁਪਏ ਦਾ ਕਿਲੋ ਘਿਓ ਮਿਲ ਜਾਂਦਾ ਸੀ ਦੇਸੀ, ਤੇ ਮਾਸਾ ਬੰਦਾ ਖਾ ਲੈਂਦਾ ਸੀ ਤੇ ਥੱਕਦਾ ਨਹੀਂ, ਸਮਝਿਆ ਕਿ ਨਹੀਂ? ਤੇ ਹੁਣ ਕੀ ਖਾਊਗਾ? ਜੇ ਆਪਾਂ ਕੀਤਾ ਹੀ ਡੇਢ ਸੌ ਦਾ, ਤੇ ਉਹ ਚੋਂ ਕੀ ਖਾਊਗਾ ਤੇ ਕੀ?
Live Bharat ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਦਾਨਿਸ਼ ਗੁਪਤਾ ਬਹੁਤ-ਬਹੁਤ ਸਵਾਗਤ ਕਰਦਾ ਹਾਂ। ਸੋ ਦੋਸਤੋ, ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਹੋ, ਲੋਹੜੀ ਦੇ ਤਿਉਹਾਰ ਨੂੰ ਕੁਝ ਹੀ ਦਿਨ ਦਾ ਸਮੇਂ ਬਾਕੀ ਹੈ ਤੇ ਜਿਸ ਤਰ੍ਹਾਂ ਕਿ ਦੀਵਾਲੀ ਦੇ ਵਿੱਚ ਚਾਈਨੀਜ਼ ਦੀਵੇ ਸੀਗੇ ਤੇ ਉਸ ਤਰ੍ਹਾਂ ਹੀ ਲੋਹੜੀ ਦੇ ਦਿਨਾਂ ਦੇ ਵਿੱਚ ਜਿਹੜੀ ਚਾਈਨੀਜ਼ ਡੋਰ ਹੈ, ਸਾਡੇ ਆਮ ਲੋਕ ਜਿਹੜੇ ਮਿਹਨਤ ਕਰਦੇ ਨੇ, ਜਿਹੜੇ ਧਾਗਾ ਡੋਰ ਬਣਾਉਂਦੇ ਨੇ, ਉਹਨਾਂ ਦੇ ਵਪਾਰ ਦੇ ਵਿੱਚ ਵੱਡੀ ਗਿਰਾਵਟ ਦਾ ਕਾਰਨ ਬਣਦੀ ਹੈ। ਚਾਈਨੀਜ਼ ਡੋਰ ਨੂੰ ਲੈ ਕੇ ਜਾਗਰੂਕਤਾ ਦੇ ਫੈਲਾਈ ਜਾਂਦੀ ਹੈ, ਗੱਲਾਂ ਕੀਤੀਆਂ ਜਾਂਦੀਆਂ ਨੇ ਪ੍ਰਸ਼ਾਸਨ ਵੱਲੋਂ ਕਿ ਜਿਹੜੀ ਡੋਰ ਬੈਨ ਹੈ ਤੇ ਜਿਹੜਾ ਇਸ ਦੀ ਵਰਤੋਂ ਕਰੇਗਾ ਜਾਂ ਵੇਚੇਗਾ ਉਸ ਉੱਪਰ ਕਾਰਵਾਈ ਹੋਏਗੀ। ਲੇਕਿਨ ਹਰ ਸਾਲ ਜਿਹੜੀ ਹੈ ਧੜੱਲੇ ਦੇ ਨਾਲ ਮਾਰਕੀਟ ਦੇ ਵਿੱਚ ਡੋਰ ਵਿਕਦੀ ਹੈ ਤੇ ਕਈ ਲੋਕਾਂ ਦੀ ਮੌਤ ਦਾ ਕਾਰਨ ਬਣਦੀ ਹੈ। ਆਮ ਜਿਹੜੇ ਪੰਛੀ, ਜਿਹੜੇ ਪਸ਼ੂ ਪੰਛੀ ਨੇ, ਉਹਨਾਂ ਦੀ ਮੌਤ ਦਾ ਵੀ ਕਾਰਨ ਬਣਦੀ ਹੈ ਤੇ ਕਈਆਂ ਲੋਕਾਂ ਦੀ ਜਿਹੜੀ ਜਾਨ ਦੇ ਉੱਪਰ ਵੱਡੇ ਸਵਾਲ ਬਣ ਜਾਂਦੇ ਆ ਜਦੋਂ ਲੋਹੜੀ ਦਾ ਤਿਉਹਾਰ ਨੇੜੇ ਆਉਂਦਾ। ਸੋ ਤਸਵੀਰਾਂ ਦਿਖਾ ਰਹੇ ਹਾਂ ਕਿਸ ਤਰੀਕੇ ਨਾਲ ਅੰਮ੍ਰਿਤਸਰ ਦੇ ਵਿੱਚ ਜਿਹੜੀ ਧਾਗਾ ਡੋਰ ਬਣਾਈ ਜਾ ਰਹੀ ਹੈ, ਇਸ ਨੂੰ ਰੰਗ ਲਗਾ ਕੇ, ਡਾਈ ਲਗਾ ਕੇ, ਕੱਚ ਲਗਾ ਕੇ ਉਸੇ ਤਰੀਕੇ ਨਾਲ ਤਿਆਰ ਕੀਤਾ ਜਾ ਰਿਹਾ ਤੇ ਹਰ ਸਾਲ ਦੀ ਤਰ੍ਹਾਂ ਆਮ ਲੋਕਾਂ ਤੋਂ ਉਮੀਦਾਂ ਲਗਾਈਆਂ ਗਈਆਂ ਨੇ ਕਿ ਸ਼ਾਇਦ ਇਸ ਵਾਰ ਲੋਕ ਆਉਣਗੇ, ਜਾਗਰੂਕ ਹੋਣਗੇ ਤੇ ਜਿਹੜੀ ਚਾਈਨੀਜ਼ ਡੋਰ ਹੈ ਉਸ ਦਾ ਖਹਿੜਾ ਛੱਡ ਕੇ ਜਿਹੜੇ ਆਮ ਲੋਕ ਨੇ ਮਿਹਨਤ ਕਰਦੇ ਨੇ, ਸਾਰਾ ਸਾਰਾ ਦਿਨ ਇਸ ਤਰੀਕੇ ਨਾਲ ਜਿਹੜੀ ਡੋਰ ਤਿਆਰ ਕਰਦੇ ਨੇ, ਉਹਨਾਂ ਦੇ ਵਪਾਰ ਦੇ ਵਿੱਚ ਕੁਝ ਵਾਧਾ ਹੋਏਗਾ। ਸੋ ਬਿਲਕੁਲ ਸਾਡੇ ਨਾਲ ਬਾਪੂ ਜੀ ਮੌਜੂਦ ਨੇ ਜਿਹੜੇ ਲੰਬੇ ਸਮੇਂ ਤੋਂ ਡੋਰ ਬਣਾਉਣ ਦਾ ਕੰਮ ਕਰਦੇ ਨੇ ਤੇ ਕਾਫੀ ਜਿਹੜਾ ਨਾ ਤਜਰਬਾ ਬੋਲਦਾ ਹੈ। ਬਾਪੂ ਜੀ, ਬਹੁਤ ਬਹੁਤ ਸਵਾਗਤ ਹੈ ਜੀ। ਬਾਪੂ ਜੀ, ਕਾਫੀ ਸਮਾਂ ਹੋ ਗਿਆ ਸੁਣਿਆ ਤੁਹਾਨੂੰ ਡੋਰ ਬਣਾਉਂਦੇ ਆ,
ਹਾਂ, ਬਥੇਰਾ ਸਰ।
ਕਿੰਨੇ ਸਾਲ ਹੋ ਗਏ ਤੁਹਾਨੂੰ?
ਕੋਈ ਦਸ ਸਾਲ ਦੀ, ਬਾਰਾਂ ਸਾਲ ਦੀ ਉਮਰ 'ਚ ਸਿੱਖਿਆ ਸੀ, ਸੱਠ ਸਾਲ ਦੀ ਉਮਰ ਸੀ ਮੇਰੀ।
ਅੱਛਾ, ਕਾਫੀ ਤਜਰਬਾ ਤੁਸੀਂ ਦੇਖਿਆ ਵਾ। ਹੁਣ ਚਾਈਨੀਜ਼ ਡੋਰਾਂ ਆ ਗਈਆਂ, ਵਪਾਰ 'ਚ ਫਰਕ ਪਿਆ ਵੈਸੇ?
ਸਾਰਾ ਕੁਝ ਹੀ ਬੰਦ ਹੋ ਗਿਆ। ਅਸੀਂ ਦਸ ਦਸ ਬੰਦੇ ਕੰਮ ਕਰਦੇ ਹਾਂ, ਜਿੱਥੇ ਹੋਣਾ ਇਕੱਲਾ ਇਕੱਲਾ ਬੰਦਾ ਕੰਮ ਕਰਦਾ।
ਅੱਛਾ, ਦਸ ਦਸ ਬੰਦੇ ਡੋਰ ਬਣਾਉਣ ਦਾ ਕੰਮ ਕਰਦੇ ਸੀਗੇ।
ਆਹ ਅੱਡੇ ਵੀ ਸ਼ਹਿਰ 'ਚ ਘੱਟ ਤੋਂ ਘੱਟ ਰਹਿੰਦੇ ਪੰਜੀ ਤੀਹ।
ਅੱਛਾ, ਪਰ ਕਿਉਂ ਨਹੀਂ ਜਾਗਰੂਕਤਾ ਹੈਗੀ?
ਹੂੰ।
ਹਰ ਸਾਲ ਪ੍ਰਸ਼ਾਸਨ ਕਹਿੰਦਾ ਆਪਾਂ ਚਾਈਨਾ ਡੋਰ ਬੰਦ ਕਰਨੀ ਆ, ਗੱਲਾਂ ਹੁੰਦੀਆਂ ਨੇ, ਤਿੰਨ ਤਿੰਨ ਚਾਰ ਚਾਰ ਸੌ ਰੁਪਏ ਦਾ ਉਹ ਗੱਟੂ ਵਿਕ ਰਿਹਾ ਤੇ ਜਿਹੜੇ ਲੋਕ ਸਸਤਾ ਡੇਢ ਡੇਢ ਦੋ ਦੋ ਸੌ ਦੀ ਤੁਸੀਂ ਚਰਖੜੀ ਵੇਚ ਰਹੇ ਹੋ, ਉਹ ਲੋਕ ਲੈਂਦੇ ਹੀ ਨਹੀਂ।
ਹਾਂਜੀ,
ਇਹਦਾ ਕੀ ਕਾਰਨ?
ਉਹ ਗੱਟੂ ਤੇ ਲੋਕ ਮੈਲ ਹੋਏ ਆ ਜੀ, ਤੇ ਸ- ਸਮੇਂ ਦੇ ਲਿਹਾਜ਼ ਨਾਲ ਗੱਟੂ ਤੇ ਮੈਲ ਹੋਏ ਆ ਲੋਕ, ਕਹਿ ਦਿੰਦੇ ਗੱਟੂ ਡੋਰ ਵਧੀਆ।
ਬਸ ਸਮਝ ਸਮਝ ਦੀ ਲੋੜ ਨਹੀਂ ਹੈਗੀ। ਤੇ ਪਤਾ ਰੋਜ਼ ਆਪਾਂ ਦੇਖਦੇ ਹਾਂ ਕੋਈ ਨਾ ਕੋਈ ਬੰਦਾ ਪੁਲ ਤੇ ਅੜ ਕੇ ਉਹਦੀ ਗਰਦਨ ਦੇ ਵਿੱਚ ਉਹਦੀ ਮੌਤ ਹੋ ਜਾਂਦੀ ਆ, ਪਸ਼ੂ ਪੰਛੀ ਰੋਜ਼ ਮਰਦੇ ਪਏ ਆ। ਤੇ ਇਹ ਡੋਰ ਤੁਸੀਂ ਇੰਨੀ ਮਿਹਨਤ ਕਰਕੇ ਸਾਰਾ ਸਾਰਾ ਦਿਨ ਲੱਗੇ ਰਹਿੰਦੇ, ਲੱਗਦਾ ਨਹੀਂ ਲੋਕਾਂ ਨੂੰ ਸਮਝਣ ਦੀ ਲੋੜ ਆ?
ਇਹ ਇਹ ਡੋਰ ਭਾਜੀ ਥੱਲੇ ਡਿੱਗ ਪੈਂਦੀ ਆ, ਉਹ ਡੋਰ ਡਿੱਗਦੀ ਨਹੀਂ ਆ, ਉਹ ਡੋਰ ਉੱਡਦੀ ਰਹਿੰਦੀ ਆ।
ਹੂੰ
ਜਿਸ ਤਰ੍ਹਾਂ ਦਰਖਤ ਨਾਲ ਅੜ ਗਈ ਆ, ਉਹ ਉੱਡਦੀ ਰਹਿਣੀ ਆ।
ਉਹ ਚੋਂ ਕਰੰਟ ਵੀ ਪਾਸ ਹੋ ਜਾਂਦਾ ਕਹਿੰਦੇ।
ਹਾਂਜੀ, ਇਹ ਡੋਰ ਜਿਹੜੀ ਆ ਨਾ, ਇਹ ਇਹ ਭਾਰੀ ਡੋਰ ਹੁੰਦੀ ਹੈ, ਥੱਲੇ ਡੇ ਪੈਂਦੀ ਹੈ।
ਰੇਟ ਦਾ ਬਾਪੂ ਜੀ ਕਿੰਨਾ ਕੁ ਫਰਕ ਹੁੰਦਾ ਵੈਸੇ ਦੋਵੇਂ, ਜਿਹੜੀ ਤੁਸੀਂ ਬਣਾਉਂਦੇ ਤੇ ਉਹ ਬਣਾਉਂਦੇ?
ਰੇਟ ਦਾ ਤੇ ਧਾਗੇ ਦਾ ਮੁੱਲ ਆ, ਧਾਗਾ ਮਹਿੰਗਾ ਹੋ ਗਿਆ ਹੁਣ, ਢਾਈ ਸੌ ਰੁਪਏ ਦਾ ਨੜਾ ਹੋ ਗਿਆ। ਕਜਾ ਇਹ ਨੜਾ ਸੀ ਤੇ ਪੰਦਰਾਂ ਸੌ ਦਾ ਡੱਬਾ ਸੀ ਤੇ ਕਜਾ ਪੰਜੀ ਸੌ ਦਾ ਹੋ ਗਿਆ।
ਤੇ ਪੁਰਾਣੇ ਵੇਲੇ ਵੈਸੇ ਕੀ ਰੇਟ ਲੈਂਦੇ ਰਹੇ ਜਦੋਂ ਨਾਲ?
ਕਿਹੜਾ?
ਪੁਰਾਣੇ ਰੇਟ ਕੀ ਹੁੰਦੇ ਸੀਗੇ?
ਪੁਰਾਣੇ ਪੁਰਾ
ਜਦੋਂ ਤੁਸੀਂ ਨਵਾਂ ਨਵਾਂ ਕੰਮ ਸ਼ੁਰੂ ਕੀਤਾ ਸੀਗਾ ਉਦੋਂ ਕੀ ਰੇਟ ਸੀਗਾ?
ਇਹ ਇਹ ਵਿਕਦੀ ਸੀ ਕੋਈ ਦਸ ਰੁਪਈਏ ਗੋਟ, ਅੱਠ ਰੁਪਈਏ ਗੋਟ, ਦਸ ਰੁਪਈਏ।
ਅੱਛਾ, ਦਸ ਰੁਪਏ।
ਆਹ ਆਹ ਰੁਪਈਏ ਕੁ ਦਾ ਲੜ ਵਿਕਦਾ ਹੁੰਦਾ ਸੀ ਉਦੋਂ,
ਤੇ ਹੁਣ ਇੰਨਾ ਫਰਕ ਪੈ ਗਿਆ ਰੇਟ ਦਾ। ਬੱਲੇ ਬੱਲੇ ਬੱਲੇ।
ਤੇ ਹੁਣ ਇਹ ਵੇਲੇ ਦਸ ਰੁਪਏ ਦਾ ਲੜ ਨਹੀਂ ਵਾਰਾ ਖਾਣਾ।
ਰੁਪਈਏ ਤੋਂ ਦਸ ਰੁਪਏ ਦਾ ਫਿਰ ਜਵਾਰਾ ਨਹੀਂ ਖਾ ਰਿਹਾ।
ਹੂੰ।
ਉਦੋਂ ਸਮਾਂ ਵਧੀਆ ਸੀ, ਉਦੋਂ ਲੱਭ ਵੀ ਜਾਂਦੇ ਹੋਣੇ ਦੋ ਚਾਰ ਪੈਸੇ।
ਉਦੋਂ ਸਮਾਂ ਚੰਗਾ ਸੀ, ਦਿਹਾੜੀ ਆਟਾ ਕੀ ਭਾਅ ਸੀ ਉਦੋਂ, ਇਹ ਸੋਚੋ।
ਹੂੰ ਹੁਣ ਤੇ ਚਾਰ ਸੌ ਨੂੰ ਮੁਸ਼ਕਿਲ ਨਹੀਂ।
ਦੁੱਧ ਕੀ, ਨਹੀਂ ਨਹੀਂ ਦੁੱਧ ਕੀ ਭਾਅ ਸੀ? ਦੋ ਢਾਈ ਰੁਪਈਏ ਕਿਲੋ ਦੁੱਧ ਮਿਲਦਾ ਸੀ, ਪੰਜਾਹ ਰੁਪਈਏ ਦਾ ਕਿਲੋ ਘਿਓ ਮਿਲ ਜਾਂਦਾ ਸੀ ਦੇਸੀ, ਤੇ ਮਾਸਾ ਬੰਦਾ ਖਾ ਲੈਂਦਾ ਸੀ ਤੇ ਥੱਕਦਾ ਨਹੀਂ।
ਹਾਂ
ਸਮਝਿਆ ਕਿ ਨਹੀਂ?
ਹਾਂ, ਸਹੀ ਗੱਲ ਹੈ।
ਤੇ ਹੁਣ ਕੀ ਖਾਊਗਾ ਜੇ ਆਪਾਂ ਕੀਤਾ ਹੀ ਡੇਢ ਸੌ ਦਾ,
ਹੂੰ ਹੂੰ
ਤੇ ਉੱਥੋਂ ਕੀ ਖਾਊਗਾ ਤੇ ਕੀ ਰੱਖੂਗਾ?
ਫਿਰ ਲੱਗਦਾ ਨਹੀਂ ਜਿੱਦਾਂ ਚਾਈਨੀਜ਼ ਡੋਰ ਵਿਕੀ ਜਾਂਦੀ, ਆਉਣ ਵਾਲੇ ਸਮੇਂ ਵਿੱਚ ਤੁਸੀਂ ਬਣਾ ਰਹੇ ਹੋ, ਅਗਲੀਆਂ ਪੀੜ੍ਹੀਆਂ ਬਣਾਉਣਗੀਆਂ ਨਹੀਂ, ਖਰੀਦਣਾ ਹੀ ਨਹੀਂ, ਤੇ ਫਿਰ ਇਹ ਡੋਰ ਬੰਦ ਹੀ ਹੋ ਜਾਣੀ ਇੱਕ ਟਾਈਮ ਤੇ,
ਬੰਦ ਹੋ ਜਾਏਗੀ ਡੋਰ ਇਹ।
ਹਨਾ?
ਹੂੰ
ਉਹ ਵਿਕੀ ਜਾਂਦੀ ਹੈ ਦੋ ਨੰਬਰ ਦੇ ਵਿੱਚ, ਤੇ ਜਿਹੜੀ ਇਹ ਮਤਲਬ ਜਾਇਜ਼ ਹੈਗੀ ਇਹ ਵਿਕਦੀ ਨਹੀਂ।
ਯਾਰ ਇਸ ਤਰ੍ਹਾਂ ਹੀ ਆ, ਜਿਹਨੂੰ ਨਹੀਂ ਕਿਸੇ ਨੂੰ ਮਿਲਦਾ ਭਲੇ ਮਾਨਸ ਨੂੰ, ਜਿਸ ਤਰ੍ਹਾਂ ਸ਼ਾਹੂਕਾਰ ਲੋਕ ਆ, ਨਹੀਂ ਵੀ ਮਿਲਦਾ ਕਿਸੇ ਨੂੰ, ਤੇ ਉਹ ਫਿਰ ਕਹਿ ਦਿੰਦਾ ਹੋਰ ਨਹੀਂ ਕੋਈ ਤੇ ਧਾਗੇ ਵਾਲੀ ਬੱਚਿਆਂ ਨੂੰ ਡੋਰ ਲੈ ਦਿਓ।
ਹਾਂ, ਇਹ ਇਹ ਹੁਣ ਵਿਚਾਰੇ ਛੋਟੇ ਬੱਚਿਆਂ ਦੇ ਵਰਤਨ ਨੂੰ ਰਹਿ ਗਈ, ਜਾਂ ਕੋਈ ਵਿਚਾਰਾ ਨਹੀਂ ਪੈਸੇ ਖਰਚ ਸਕਦਾ ਚਾਈਨਾ ਡੋਰ ਦੇ, ਉਹ ਲੈਂਦਾ ਵਾ।
ਇਹ ਹਾਂ,
ਹੁਣ ਜਿਹੜੇ ਆ ਪੁਰਾਣੇ ਲੋਕ ਜਿਹੜੇ ਅਸਲੀ ਤਾਓ ਪੇਜ ਗੁੱਡੀਆਂ ਦੇ ਲਾਉਣ ਦੇ ਸ਼ੌਕੀਨ ਆ, ਉਹ ਤੇ ਲੈਂਦੇ ਹੀ ਨਹੀਂ, ਉਹ ਕਹਿੰਦੇ ਡੋਰ ਮਾੜੀ ਹੈ।
ਨਹੀਂ, ਡੋਰ ਖਿਡਾਰੀ ਬੰਦਾ ਨਹੀਂ ਲੈਂਦਾ।
ਹਾਂ,
ਹੂੰ
ਉਹ ਤੇ ਇਹੀ ਕਹਿ ਦਿੰਦੇ, ਕਹਿੰਦੇ ਡੋਰ ਮਾੜੀ ਹੈ। ਮਤਲਬ ਇਹ ਵੈਸੇ ਕੱਟਦੀ ਹੈ ਬਾਪੂ ਜੀ ਚਾਈਨਾ ਡੋਰ ਨੂੰ? ਜਿਹੜੀਆਂ ਕਿ ਲੋਕੀ ਕਹਿੰਦੇ ਕਿ ਜੇ ਡੌਨ ਦਾ ਚੱਜ ਹੋਵੇ ਤੇ ਇਹ ਚਾਈਨਾ ਡੋਰ ਨੂੰ ਵੀ ਮਾਰ ਦਿੰਦੀ ਹੈ।
ਮਾਰ ਕਰਦੀ।
ਦਿੰਦੀ ਹੈ ਚਾਈਨਾ ਡੋਰ ਨੂੰ ਮਾਰ।
ਹਾਂਜੀ,
ਤੇ ਇਹਨੂੰ ਬਣਾਉਣ ਦਾ ਤਰੀਕਾ ਵੀ ਵੈਸੇ ਉਹੀ ਆ ਕਿ ਕੁਝ ਵੱਖਰਾ ਹੁੰਦਾ ਇਹਦੇ ਵਿੱਚ ਵੀ ਕੋਈ ਅਹ ਜਿਹੜੀਆਂ ਵੱਖਰੀਆਂ ਚੀਜ਼ਾਂ ਲੱਗਦੀਆਂ?
ਨਹੀਂ, ਇਹਦੇ ਵਿੱਚ ਇਹੋ ਹੀ ਆ, ਜਰਾ ਸ਼ੀਸ਼ਾ ਸ਼ੀਸ਼ਾ ਚੰਗਾ ਵਰਤ ਦਈਦਾ।
ਹੂੰ
ਜਿਸ ਤਰ੍ਹਾਂ ਤੁਸੀਂ ਹੱਥ ਲਾ ਕੇ ਵੇਖਿਆ ਹੀ ਆ, ਧਾਰ ਕਿੰਨੀ ਆ, ਇਹ ਧਾਰ ਨੇ ਕੱਟਣੀ ਆ, ਬਸ ਇਹੋ ਗੱਲ ਆ।
ਹਾਂ, ਧਾਰ ਕਿੰਨੀ। ਠੀਕ ਹੈ ਬਾਪੂ ਜੀ, ਬਹੁਤ ਬਹੁਤ ਸ਼ੁਕਰੀਆ ਜੀ। ਸੋ ਬਿਲਕੁਲ ਰੇਟ ਦੇ ਵਿੱਚ ਕਾਫੀ ਵੱਡਾ ਬਦਲਾਅ ਆਇਆ। ਸੋ ਜ਼ਰੂਰ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਨਾਲ ਦੀ ਨਾਲ ਕਿਸ ਤਰੀਕੇ ਨਾਲ ਜਿਹੜੀ ਇਹ ਡੋਰ ਤਿਆਰ ਕੀਤੀ ਗਈ ਹੈ। ਮਿਹਨਤ ਬਹੁਤ ਕੀਤੀ ਜਾਂਦੀ ਹੈ ਇਸ ਡੋਰ ਦੇ ਪਿੱਛੇ, ਉਮੀਦਾਂ ਹਰ ਸਾਲ ਲਾਈਆਂ ਜਾਂਦੀਆਂ ਨੇ ਕਿ ਸ਼ਾਇਦ ਇਸ ਵਾਰ ਗਾਹਕ ਜ਼ਿਆਦਾ ਆਉਣਗੇ, ਲੋਕਾਂ ਨੂੰ ਜਾਗਰੂਕਤਾ ਆਏਗੀ ਕਿ ਜਿਹੜੀ ਇਸ ਡੋਰ ਦੇ ਨਾਲ ਵੀ ਗੁੱਡੀ ਉਡਾਈ ਜਾ ਸਕਦੀ ਹੈ, ਤੇ ਨਾਲ ਦੇ ਨਾਲ ਇਹ ਨੁਕਸਾਨਦੇਹ ਨਹੀਂ ਹੈ। ਸਮਾਜ ਦੇ ਵਿੱਚ ਆਪਾਂ ਦੇਖਦੇ ਹਾਂ ਅੱਜ ਕਿੰਨੀਆਂ ਜਿਹੜੀਆਂ ਘਟਨਾਵਾਂ ਦਾ ਅੰਜਾਮ ਜਿਹੜੀ ਚਾਈਨਾ ਡੋਰ ਬਣਦੀ ਹੈ। ਅੱਜ ਵੀ ਤਾਜ਼ਾ ਮਾਮਲਾ ਸਾਹਮਣੇ ਆਇਆ ਸੀ ਇੱਕ ਜਗ੍ਹਾ ਤੋਂ, ਜਿੱਥੇ ਇੱਕ ਯੁਵਕ ਦੇ ਗਲ ਦੇ ਵਿੱਚ ਜਿਹੜੀ ਡੋਰ ਫਿਰ ਗਈ ਤੇ ਇਸ ਤੋਂ ਬਾਅਦ ਉਸ ਦੀ ਮੌਤ ਹੋ ਜਾਂਦੀ ਹੈ। ਸੋ ਜ਼ਰੂਰ ਸੁਚੇਤ ਹੋਣ ਦੀ ਲੋੜ ਹੈ। ਸੋ ਬਿਲਕੁਲ ਸਾਨੂੰ ਸੁਚੇਤ ਹੋਣ ਦੀ ਲੋੜ ਹੈ। ਤੁਸੀਂ ਦੇਖ ਰਹੇ ਹੋ Live Bharat, ਮੈਂ ਦਾਨਿਸ਼ ਗੁਪਤਾ, ਕੈਮਰਾਮੈਨ ਸ਼ਾਮ ਪ੍ਰਜਾਪਤੀ ਦੇ ਨਾਲ।